ਸਿੱਖ ਜਥੇਬੰਦੀਆਂ ਦੀ ਸਰਕਾਰਾਂ ਤੋਂ ਉਮੀਦਾਂ ਟੁੱਟ ਗਈਆਂ ਨੇ ਤੇ ਹੁਣ ਇਨਸਾਫ਼ ਦਬਾਉਣ ਦੇ ਲਈ ਫਿਰ ਤੋਂ ਵੱਡਾ ਇਕੱਠ ਸੱਦ ਲਿਆ ਹੈ ਤੇ ਦੱਸਦੀ ਹੈ ਕਿ ਬਾਬਾ ਰਾਜਾ ਰਾਜ ਸਿੰਘ ਦਾ ਇੱਕ ਵੱਡਾ ਅਭਿਆਨ ਸਾਹਮਣੇ ਆ ਰਿਹਾ ਹੈ ਅਮਰਿਤਪਾਲ ਸਿੰਘ ਮੈਰੋ ਦੇ ਹੱਕ ਦੇ ਵਿੱਚ ਸਿੱਖ ਜਥੇਬੰਦੀਆਂ ਇਕੱਤਰ ਹੋਈਆਂ ਨੇ ਤੇ ਜੋ ਅਮਰਿਤਪਾਲ ਸਿੰਘ ਮੈਰੋ ਦੇ ਵੱਲੋਂ ਇੱਕ ਕਾਨਫਰੰਸ ਕੀਤੀ ਗਈ ਸਿੱਖਾਂ ਦਾ ਵੱਡਾ ਇਕੱਠ ਹੋਇਆ ਤੇ ਉਸ ਦੇ ਵਿੱਚ ਅਮਰਿਤਪਾਲ ਸਿੰਘ ਮੈਰੋ ਦਾ ਕਹਿਣਾ ਹੈ ਕਿ ਜਿਹੜੀ ਲੜਕੀ ਦੇ ਲਈ ਅਸੀਂ ਸਟੈਂਡ ਲੈਂਦਾ ਉਸ ਲੜਕੀ ਨੇ ਸਟੈਂਡ ਛੱਡ ਦਿੱਤਾ ਤੇ ਜਿਸ ਤੋਂ ਬਾਅਦ ਇਸ ਗੱਲ ਤੋਂ ਬਾਅਦ ਪ੍ਰਸ਼ਾਸਨ ਤੇ ਸਰਕਾਰ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਤੇ ਜਿਸ ਨੂੰ ਲੈ ਕੇ ਬਾਬਾ ਰਾਜਾ ਰਾਸ ਸਿੰਘ ਨੇ ਫਿਰ ਤੋਂ ਸਰਕਾਰਾਂ ਨੂੰ ਸਿੱਧਾ ਲਲਕਾਰਿਆ ਤੇ ਜਿਸ ਤੋਂ ਬਾਅਦ ਸ਼ਰੀਆਮ ਸਿੱਖਾਂ ਦੇ ਨਾਲ ਹੁੰਦੀ ਤੱਕੇਸ਼ਾਈ ਨੂੰ ਲੈ ਕੇ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਣੇ ਬਾਬਾ ਰਾਜਾ ਰਾਸ ਸਿੰਘ ਦਾ ਹੋੜ ਕੀ ਕਹਿਣਾ ਸਾਰੇ ਤੁਸੀਂ ਅੱਜ ਦੀ ਪਾਰਟ ਨੂੰ ਇੱਕ ਸ਼ੂਟ ਦੇ ਦੇ ਸੰਦੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ ਸਾਰਿਆਂ ਨੂੰ ਕੀ ਹੋਇਆ ਆ ਸਾਰਿਆਂ ਦਾ ਧੰਨਵਾਦ ਹੈ ਅੱਜ ਸਾਰੇ ਸੋਢੀ ਵੀਰ ਬੱਚੇ ਭਾਈ ਪਰਿਵਾਰਕ ਮਾਸ਼ਿਕ ਰਹੋ ਦਾ ਜਨਮ ਹੈ ਅਸੀਂ ਗੱਲਬਾਤ ਤੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਤੇ ਸਾਨੂੰ ਲੱਗਾ ਅਰਦਾਸ ਕਰਦੇ ਪਾਤਸ਼ਾਹ ਜਰ ਮੇਰੀ ਉਮਰ ਤੇ ਚੜ੍ਹਦੀ ਕਲਾ ਦਾ ਜੀਵਨ ਇਸ ਇਨਾਨ ਮੰਥ ਦੀ ਸੇਵਾ ਕਰਦੇ ਰਹਿਣ ਇਹ ਅਰਦਾਸ ਕਰਦੇ ਹਾਂ ਤੁਹਾਨੂੰ ਜਨਮ ਦੇ ਵਿਜੇ ਜਿਹੜੇ ਮਕਸਦ ਲਈ ਆਪਾਂ ਇੱਥੇ ਇਕੱਠੇ ਹੋਏ ਆ ਆਪ ਸਾਰਿਆਂ ਨੂੰ ਪਤਾ ਹੈ ਸਮੇਂ ਦੀਆਂ ਸਰਕਾਰਾਂ ਜੇ ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ ਹੈ ਪੰਥ ਦੀ ਗੱਲ ਕਰਦਾ ਹੈ ਸੱਚ ਦੇ ਰਾਹ ਦੇ ਮੁਰਦਾ ਹੈ ਫੇਰ ਉਹ ਤਬਰੁਮਤੀ ਹੋ ਜਾਂਦੀਆਂ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਨੂੰ ਤਸਨਾ ਵਾੜ ਕੇ ਜਿਹਨਾਂ ਦੇ ਵਿੱਚ ਜੱਗਿਆ ਜਾਵੇ ਕਿਹੜੇ ਫਿਰਕੇ ਦਾ ਨਾਲ ਇਹ ਨੂੰ ਮਾਰਤਾ ਜਾਵੇ ਇਹੋ ਜਿਹੇ ਮਨਸੂਬੇ ਜਿਹੜੀਆਂ ਸਰਕਾਰਾਂ ਨੇ ਉਹ ਹਰੇਕ ਜੋ ਨੌਜਵਾਨ ਵਾਪਸ ਘਰ ਆ ਗਏ ਨੇ ਜਿਹੜੇ ਸੱਤ ਦੇ ਰਾਹ ਤੇ ਚੱਲਦੇ ਨੇ ਖਾਲਸਾ ਜੀ ਮੈਂ ਆਪਕੀ ਬੇਨਤੀ ਇਹ ਕਰਨਾ ਚਾਹਨਾ ਹੈ ਜਿਹੜਾ ਰਾਤ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਆਪਾਂ ਹਰ ਰੋ ਸਤਸ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਆਂ ਇਹ ਜਗੋ ਜਗਟਨ ਬਚਣ ਦੇ ਕਿ ਤਨ ਖਾਲਸਾ ਦਾ ਰਾਹ ਹੋਣਾ ਹੀ ਹੋਣਾ ਕੋਈ ਵੀ ਨੇ ਤੱਕ ਤੱਕਾਲ ਨਹੀਂ ਸਕੀ ਸਾਨੂੰ ਨਹੀਂ ਕਰਨਾ ਓਏ ਫੇਰ ਸਾਨੂੰ ਇਕੱਠੇ ਮੱਚਦੇ ਇਕੱਠੇ ਹੋ ਜਾਣਾ ਚਾਹੀਦਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਪਰ ਅੱਜ ਬਹੁਤ ਆਰਾਜ ਜੇ ਅਸੀਂ ਖਾਲਸਾ ਰਾਜ ਲੈਣਾ ਚਾਹੁੰਦੇ ਆ ਜੇ ਅਸੀਂ ਇਹ ਸਰਕਾਰਾਂ ਦੇ ਮੂੰਹ ਵੱਤ ਕਰਨਾ ਚਾਹੁੰਦੇ ਆ ਸਰਕਾਰਾਂ ਨੂੰ ਪੂਜੇ ਲਾਉਣਾ ਚਾਹੁੰਦੇ ਆ ਤਾਂ ਸਾਨੂੰ ਫੇਰ ਪਹਿਲਾਂ ਕੋਈ ਕੰਮ ਕਰਨਾ ਪਊਗਾ ਲੋਧਾਰਾਂ ਪਛਾਣਨਾ ਪਊਗਾ ਜਦੋਂ ਜੋ ਨੌਜਵਾਨ ਕਿੰਨੇ ਵੀ ਕਾਂਗਰਸ ਦੀ ਨੇ ਉਹ ਇੱਕ ਮੰਚ ਤੇ ਇਕੱਠੇ ਹੋ ਸਮੇਂ ਨਹੀਂ ਵਗਾਰ ਹੈ ਪੰਜਾਬ ਦਾ ਨੌਜਵਾਨ ਪੰਜਾਬ ਵਾਸੀ ਅੱਜ ਤੁਹਾਡੇ ਮੱਲ ਦੇਖ ਰਹੇ ਨੇ ਕੋਈ ਵੀ ਅਸੱਤ ਦੇ ਰਾਹ ਤੇ ਚੱਲਦਾ ਹੈ ਤਹੇ ਭਾਈ ਅਮਰਪਾਲ ਸਿੰਘ ਖਾਲਸਾ ਜੋ ਡਿਗਰੂ ਕਰਕੇ ਜੇਤ ਜਬੰਦ ਬੈਠੇ ਨੇ ਕਿੰਨਾ ਚਿਰ ਕਾਰਾ ਮਤ ਕਰ ਰਹਿਣਗੇ ਆ ਸਾਡੀ ਪੰਥ ਕੌਮ ਦੇ ਜਫੀਦਾਰ ਸਿੰਘ ਸਾਹਿਬ ਜਬ ਭਾਈ ਬਿਰਤਾਰ ਸਿੰਘ ਮਾਰਾ ਜਿੰਨਾਂ ਨੂੰ ਸ਼ਬਦ ਖਾਲਸੇ ਦੇ ਜੱਲੇ ਅੰਦਾਰ ਅਨਾਨਿਆਂ ਉਹ ਵੀ ਸਾਯਾ ਕਰੋਣ ਵਾਸਤੇ ਆਪਾਂ ਸਾਰੇ ਹੰਬੜਾ ਮਾਰ ਕੇ ਜਿਹੜਾ ਬੰਦੀ ਸਿੰਘਾਂ ਦੇ ਹਾਇਦਾ ਮੋਰਚਾ ਚੱਲ ਰਿਹਾ ਨੀ ਕਰ ਲੱਗਿਆ ਹੋਇਆ ਹੈ ਉੱਥੇ ਜੇ ਪਹੁੰਚ ਕੇ ਤੁਸੀਂ ਸਾਡਾ ਸਾਥ ਦਿਓ ਉਹ ਗੁਰਮੁਖ ਪਿਆਰੇ ਸਾਡੇ ਬੰਦਿਆਂ ਦਾ ਮੋਰਚਾ ਨਹੀਂ ਉਹ ਪੂਰੇ 5000 ਕੌਮ ਦਾ ਮੋਰਚਾ ਹੈ ਅਸੀਂ ਬੰਦੀ ਸਿੰਘ ਰਿਹਾਰ ਕਰਾਉਣੇ ਨੇ ਅਸੀਂ ਕਪੂਰੇ ਸਾਹਿਬ ਮਹਾਰਾਜ ਦੀਆਂ ਹੋਈਆਂ ਬਿਆਦੀਆਂ ਦਾ ਖਸਾਬ ਗਿਤਾਉਣਾ ਹੈ ਲੈ ਬਕਣਾ ਕੋਟ ਕਪੂਰੇ ਜਿਹੜੇ ਸ਼ਹੀਦ ਕੀਤੇ ਸਿੱਧਾਂ ਨੇ ਆਪਾਂ ਨਹੀਂ ਬਣਨਗੇ ਜੇ ਅਸੀਂ ਇੱਕ ਪੰਚ ਦੇ ਇਕੱਠੇ ਹੋਵਾਂਗੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਨੌਜਵਾਨਾਂ ਨੂੰ ਭਾਈ ਅਮਰਪਾਲ ਸਿੰਘ ਮਹਿਰੋ ਜੀ ਕਿ ਅਸੀਂ ਤੇਰੇ ਨਾਲ ਆ ਪਰ ਭਰਾਉਣ ਦੀ ਲੋੜ ਨਹੀਂ ਪਰ ਇੱਕ ਗੱਲ ਧਿਆਨ ਦੇ ਪੁੱਠਿਓ ਕਿ ਅਸੀਂ ਤੁਰਨਾ ਵੀ ਆ ਅਸੀਂ ਨਾਲ ਵੀ ਲੈ ਕੇ ਜਿਹੜੇ ਜਥੇਬੰਦੀਆਂ ਨੂੰ ਉਹਨਾਂ ਨੂੰ ਚੱਲਣਾ ਹੈ ਤੇ ਸਰਬਸਤ 5000 ਰੁਪਏਾਂ ਦੇ ਨਾਮ ਵਿੱਚ ਕਾਇਮ ਰੱਖਣਾ ਹੈ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿਣਾ ਹੈ ਜਿਸ ਨਾਲ ਆਪਾਂ ਨੇ ਕੋਈ ਮੂਲ ਦੇ ਦਾਇਰੇ ਤੋਂ ਬਾਹਰ ਹੋ ਕੇ ਗੁਰਮਖ ਪਿਆਰਿਓ ਜੇਲ੍ਹ ਉਹੀ ਹਾਲਾਣਾ ਜਿਵੇਂ ਬੰਦੀ ਸਿੰਘਾਂ ਦਾ ਹੋ ਰਿਹਾ ਹੈ ਭਾਈ ਅਮਰਪਾਲ ਸਿੰਘ ਦਾ ਹਾਲ ਹੋ ਰਿਹਾ ਹੈ ਇਸ ਕਰਕੇ ਨਾਲ ਤਾਂ ਹੋਣਾ ਜੀ ਨੌਜਵਾਨਾਂ ਨੂੰ ਮਰਵਾਉਣਾ ਹੈ ਨਾਲ ਅਸੀਂ ਨੌਜਵਾਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਦੇਣਾ ਤੁਸੀਂ ਸਾਡਾ ਸਾਥ ਦਿਓ ਹਰਗੋਵਨ ਪਾਸ਼ਾ ਮਹਾਰਾਜ ਨੇ ਕਹਿ ਦਿੱਤਾ ਹੈ ਰਾਜ ਮੇਰਾ ਨਾ ਧਰੋ ਚਲੇ ਹੈ ਧਨ ਬਿਨਾ ਸਾ ਬਰੇ ਬਰੇ ਹੈ ਵਰਮਕ ਪਿਆਰੋ ਜਿਹੜਾ ਜੇ ਸਾਡਾ ਰਾਜ ਨਹੀਂ ਆਉਂਦਾ ਸਾਡੇ ਦੇ ਪਾਤੇ ਵੀ ਪਹਿਣਗੇ ਸਾਨੂੰ ਝੂਠੇ ਮੁਕਾਬਲੇ ਤੇ ਮਾਰਿਆ ਵੀ ਜਾਊਗਾ ਸਾਨੂੰ ਬਹੁਤ ਧਮਣ ਦੀ ਘੋਸ਼ਣ ਕੀਤੀ ਜਾਊਗੀ ਪਰ ਅਸੀਂ ਜੀਣੀ ਪੀਣ ਦਾ ਸਤਾਨ ਕਾਨੂੰਨ ਦੇ ਅਧਾਰ 'ਤੇ ਕਿਉਂ ਅੱਜ ਕਹਿੰਦਾ ਤੂੰ ਆ ਸੇ ਭੰਗਲ ਦੇ ਨਾਲ ਆਪੇ ਚੜਾ ਸਾਥ ਦਿਓ ਹੋਰ ਮਤ ਪਿਆਰੋ ਸਾਨੂੰ ਉਹ ਨੂੰ ਪਾਈ ਤੇ ਸਾਡੀ ਨੇ ਜਿਨ੍ਹਾਂ ਨੂੰ ਕੋਈ ਦੁਰਸਤ ਨਾ ਇੱਕ ਹਰ ਦੇ ਕਿੱਥੇ ਹੋਈਏ ਹੁਣ 2027 ਦਾ ਉਹ ਨਹੀਂ ਆਪਣੀ ਤਿਆਰੀ ਕਰਨੀ ਹੈ ਵੀਰੀ ਪੀਰ ਦੇ ਸਨਾਹ ਤੇ ਟੁੱਟਾ ਸਾਡੇ ਕੋਲ ਕੋਈ ਤਾਕਤ ਨਹੀਂ ਨਾ ਸਾਡੇ ਕੋਲ ਧਾਰਨ ਲੱਗਦਾ ਨਾ ਸਾਡੇ ਕੋਲ ਰਾਜਸੀ ਲੱਗਦਾ ਕਿ ਅਸੇ ਸਰਕਾਰਾਂ ਨੂੰ ਲੋਕ ਦੀਏ ਉਹ ਨਹੀਂ ਹਣ ਨੂੰ ਤਿਆਰ ਨੇ ਖਾਣੇ ਮੁਕਾਬਲੇ ਬਣਾਉਣ ਤਿਆਰ ਨੇ ਤੁਹਾਨੂੰ ਜਿਹੜਾ ਜਣ ਤਿਆਰ ਨੇ ਪਾਰਸੇ ਨਿਕਲਣਾ ਕਿਵੇਂ ਹੈ ਅਸੀਂ ਇੱਕ ਦੂਜੇ ਦਾ ਸਾਥ ਯਾ ਤੇਰੇ ਕੋਲ ਬੋਲਣਾ ਹੈ ਆਪ ਇਹ ਸਾਰੇ ਗੁਰਮਤ ਪਿਆਰਿਓ ਸੱਚ ਦੇ ਰਾਹ ਤੇ ਚੱਲੋਗੇ ਸਾਰਾ ਕੁਝ ਹੈ ਸਾਡਾ ਸਾਥ ਦੇਵੋਗੇ ਤੁਹਾਨੂੰ ਬਣੀ ਦਾਸਤਾ ਵਿੱਚ ਸਾਨੂੰ ਹੁਣ ਉਹ ਪੰਜ ਸਿੱਖ ਚਾਹੀਦੇ ਨੇ ਜਿਹੜੇ ਇਹ ਕਹਿੰਦੇ ਸਾਨੂੰ ਉਸ ਗੁਰਸੀ ਤੇ ਨਹੀਂ ਬਹਿਣਾ ਅਸੀਂ ਇਲੈਕਸ਼ਨ ਨਹੀਂ ਲੜਨੀ